ਸਾਡੇ ਸਿੱਖ ਧਰਮ ਦੇ ਸ਼੍ਰੋਮਣੀ ਵਿਦਵਾਨ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬੋਲ ਨੇ, ਹਉ ਕੁਰਬਾਨੀ ਤਿਨਾ ਗੁਰਸਿੱਖਾਂ ਭਾਉ ਭਗਤ ਗੁਰਪੁਰਬ ਕਰੰਦੇ। ਮੈਂ ਉਹਨਾਂ ਗੁਰੂ ਕੇ ਸਿੱਖਾਂ ਤੋਂ ਸਦਕੇ ਜਾਣਾ ਹੈ ਜਿਹੜੇ ਭੈ ਕਰਕੇ, ਜਿਹੜੇ ਭਾਉ ਕਰਕੇ ਗੁਰੂ ਕੇ ਪੁਰਬ ਮਨਾਉਂਦੇ ਨੇ। ਭੈ ਦਾ ਭਾਵ ਹੁੰਦਾ ਡਰ ਤੇ ਭਾਉ ਦਾ ਭਾਵ ਹੁੰਦਾ ਪ੍ਰੇਮ। ਜਿਨ੍ਹਾਂ ਦੇ ਮਨ ਵਿੱਚ ਗੁਰੂ ਦਾ ਡਰ ਵੀ ਹੈ ਤੇ ਗੁਰੂ ਦੇ ਪ੍ਰਤੀ ਪ੍ਰੇਮ ਵੀ ਹੈ, ਮੈਂ ਉਹਨਾਂ ਗੁਰੂ ਕੇ ਸਿੱਖਾਂ ਤੋਂ ਸਦਕੇ ਜਾਣਾ ਹੈ। ਔਰ ਅੱਜ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦਾ ਅਵਤਾਰ ਪੁਰਬ ਹੈ। ਮੈਂ ਗੁਰੂ ਇਤਿਹਾਸ ਸਾਂਝਾ ਕਰਨ ਤੋਂ ਪਹਿਲਾਂ ਸਮੁੱਚੀ ਸੰਗਤਾਂ ਨੂੰ ਸਤਿਗੁਰੂ ਪਾਤਸ਼ਾਹ ਦੇ ਪਾਵਨ ਪਵਿੱਤਰ ਅਵਤਾਰ ਪੁਰਬ ਦਾ ਵਧਾਈ ਦਿਆਂ ਔਰ ਧੰਨ ਗੁਰੂ ਅਮਰਦਾਸ ਪਾਤਸ਼ਾਹ ਸਾਡੇ ਤੇ ਕਿਰਪਾ ਕਰਨ, ਸਾਡੀ ਲੋਕ ਪਰਲੋਕ ਬਹੁੜੀ ਕਰਨ। ਹੁਣੇ ਹੀ ਗੁਰੂ ਕੇ ਰਾਗੀ ਸਿੰਘਾਂ ਨੇ ਭੱਟਾਂ ਦੇ ਸਵਈਆਂ ਵਿੱਚੋਂ ਇੱਕ ਸਵਈਆ ਪੜ੍ਹਿਆ ਹੈ। ਮੈਂ ਆਮ ਰੂਟੀਨ ਵਿੱਚ ਜਦੋਂ ਕਥਾ ਕਰਦਾ ਨਾ, ਤੇ ਮੈਂ ਪਹਿਲਾਂ ਬੋਲਦਾ ਹੁੰਨਾ ਕਿ ਪੂਰੇ ਦੀ ਗੱਲ ਅਧੂਰਿਆਂ ਤੋਂ ਕਹੀ ਨਹੀਂ ਜਾਂਦੀ। ਗੁਰੂ ਪੂਰਾ ਹੈ, ਆਪਾਂ ਅਧੂਰੇ ਹਾਂ। ਆਪਾਂ ਗੁਰੂ ਕੀ ਵਡਿਆਈ ਕਰਕੇ ਗੁਰੂ ਦੀ ਰਹਿਮਤਾਂ ਪ੍ਰਾਪਤ ਕਰ ਲਾਂਗੇ, ਲੇਕਿਨ ਗੁਰੂ ਦਾ ਅੰਤ ਨਹੀਂ ਪਾ ਸਕਦੇ। ਕਿਉਂਕਿ ਆਪਾਂ ਪੜ੍ਹਦੇ, ਤੂੰ ਜੋਗੀ ਅੰਦਰ ਜੋਗੀਆ, ਤੂੰ ਭੋਗੀ ਅੰਦਰ ਭੋਗੀਆ, ਤੇਰਾ ਅੰਤ ਨਾ ਪਾਇਆ ਸੁਰਗਾਂ ਮਛ ਪਿਆਲ ਜੀਓ। ਜਿਹੜਾ ਉਹਨਾਂ ਵੀਰਾਂ ਨੇ ਸਵਈਆ ਪੜ੍ਹਿਆ, ਮੈਂ ਉਹਦੇ ਅੱਖਰੀ ਅਰਥ ਕਰਾਂ। ਕਹਿੰਦੇ ਕਨ ਹਰ ਬੂੰਦ ਬਸੋ ਰਮਾਵਲ। ਕਨ ਹਰ ਕਹਿੰਦੇ ਨੇ ਬੱਦਲਾਂ ਨੂੰ। ਬੱਦਲ ਵਿੱਚ ਕਿੰਨਾ ਕੁ ਪਾਣੀ ਹੈ, ਦੁਨੀਆ ਦਾ ਕੋਈ ਮਨੁੱਖ ਉਸ ਪਾਣੀ ਨੂੰ ਮਿਣ ਨਹੀਂ ਸਕਦਾ ਵੀ ਕਿੰਨੇ ਲੀਟਰ ਪਾਣੀ ਹੈ। ਬਸੰਤ ਕਨ ਹਰ ਬੂੰਦ ਬਸੋ ਰਮਾਵਲ, ਕੁਸਮ ਬਸੰਤ ਗਨੰਤ ਨਾ ਆਵੈ। ਬਸੰਤ ਮੌਸਮ ਦੇ ਵਿੱਚ ਫੁੱਲ ਖਿੜਦੇ ਨੇ, ਲੇਕਿਨ ਫੁੱਲ ਕਿੰਨੇ ਨੇ, ਦੁਨੀਆ ਦਾ ਕੋਈ ਮਨੁੱਖ ਉਹਨਾਂ ਫੁੱਲਾਂ ਦੀ ਗਿਣਤੀ ਨਹੀਂ ਕਰ ਸਕਦਾ। ਕਨ ਹਰ ਬੂੰਦ ਬਸੋ ਰਮਾਵਲ, ਕੁਸਮ ਬਸੰਤ ਗਨੰਤ ਨਾ ਆਵੈ, ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਸੂਰਜ ਦੀਆਂ ਕਿਰਨਾਂ ਕਿੰਨੀਆਂ ਲੰਮੀਆਂ ਨੇ, ਚੰਦਰਮਾ ਦੀਆਂ ਰਿਸ਼ਮਾਂ ਕਿੰਨੀਆਂ ਲੰਮੀਆਂ ਨੇ, ਇਹ ਮਿਣੀਆਂ ਨਹੀਂ ਜਾ ਸਕਦੀਆਂ, ਸ਼ਾਇਦ ਕੋਈ ਬੰਦਾ ਮਿਣ ਲੈ। ਜਦੋਂ ਮੈਂ ਇਸ ਸਵਈਏ ਦੀ ਵਿਆਖਿਆ ਕਰਦਾ ਨਾ, ਤੇ ਮੈਨੂੰ ਆਪਣੀ 10ਵੀਂ ਜਮਾਤ ਦੀ ਪੜ੍ਹਾਈ ਚੇਤੇ ਆਉਂਦੀ। ਮੈਂ ਖੇਮਕਰਨ ਪੈਣ ਦੀ ਲੜਾਈ 10ਵੀਂ ਜਮਾਤ ਵਿੱਚ ਪੜ੍ਹਦਾ ਸਾਂ ਤੇ ਸਾਨੂੰ ਸਕੂਲੇ ਪੜ੍ਹਾਇਆ ਗਿਆ ਸੀ ਕਿ ਸੂਰਜ ਦੀਆਂ ਕਿਰਨਾਂ ਦੀ ਰਫ਼ਤਾਰ 1,86,000 ਮੀਲ ਪ੍ਰਤੀ ਸੈਕਿੰਡ ਹੈ ਔਰ ਉਹ ਕਿਰਨਾਂ 8 ਮਿੰਟਾਂ ਵਿੱਚ ਧਰਤੀ ਤੇ ਪਹੁੰਚਦੀਆਂ ਨੇ।
ਸ਼ਾਇਦ ਕੰਪਿਊਟਰ ਇਹ ਮਿਣ ਲੈ, ਅੱਗੇ ਆਉਂਦਾ ਰੁਦਰ ਧਿਆਨ ਗਿਆਨ ਸਤਿਗੁਰ ਕੇ। ਸਾਡੇ ਹਿੰਦੁਸਤਾਨ ਦੇ ਅਧਿਆਤਮਿਕ ਗ੍ਰੰਥਾਂ ਦੇ ਮੁਤਾਬਕ ਸਭ ਤੋਂ ਲੰਮੀ ਸਮਾਧੀ ਸ਼ਿਵਜੀ ਲਾ ਸਕਦਾ ਹੈ। ਜੋ ਮੈਂ ਗ੍ਰੰਥਾਂ 'ਚ ਪੜ੍ਹਿਆ ਨਾ, ਹਿੰਦੂ ਧਰਮ ਦੇ ਗ੍ਰੰਥਾਂ 'ਚ, ਉਹਨਾਂ ਦੇ ਗ੍ਰੰਥਾਂ 'ਚ ਲਿਖਿਆ ਵੀ ਸ਼ਿਵਜੀ 88,000 ਵਾਰਾ ਕੰਟੀਨਿਊਸਲੀ ਸਮਾਧੀ ਲਾ ਸਕਦਾ ਹੈ। ਭੱਟ ਵੀਰ ਕਹਿੰਦਾ ਕਿ ਉਸ ਪ੍ਰਕਾਰ ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ ਭਲ ਉਹਨੇ ਜੋ ਗਾਵੈ। ਨਾ ਤਾਂ ਚੰਦਰਮਾ ਤੇ ਸੂਰਜ ਦੀਆਂ ਕਿਰਨਾਂ ਮਿਣੀਆਂ ਜਾ ਸਕਦੀਆਂ ਨੇ, ਨਾ ਬਸੰਤ ਮੌਸਮ ਦੇ ਫੁੱਲਾਂ ਦੀ ਗਿਣਤੀ ਕੀਤੀ ਜਾ ਸਕਦੀ ਹੈ। ਪਰ ਸਾਡਾ ਭੱਟ ਕਰਾ ਭਰਾ ਕਹਿੰਦਾ ਹੈ, ਗੁਰੂ ਅਮਰਦਾਸ ਪਾਤਸ਼ਾਹ ਸ਼ਾਇਦ ਕਿਸੇ ਸਾਧਨ ਕਰਕੇ ਇਹ ਗਿਣਤੀ ਮਿਣਤੀ ਹੋ ਜਾਏ, ਪਰ ਮੈਂ ਇੱਕ ਬੇਨਤੀ ਕਰਾਂਗਾ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਕੋਈ ਬਣਾਵੇ। ਭਾਵ ਤੇਰੇ ਨਾਲ ਕਿਸੇ ਨੂੰ ਕੰਪੇਅਰ ਨਹੀਂ ਕੀਤਾ ਜਾ ਸਕਦਾ, ਤੋਲਿਆ ਨਹੀਂ ਜਾ ਸਕਦਾ। ਤੇਰੀ ਵਡਿਆਈ ਕੇਵਲ ਤੇ ਕੇਵਲ ਤੈਨੂੰ ਬਣਾਉਂਦੀ ਹੈ। ਗੁਰਮੁਖੋ, ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ 1479 ਵਿੱਚ ਮਾਤਾ ਲਖੋ ਦੀ ਪਾਵਨ ਕੁੱਖ ਤੋਂ ਬਾਬੇ ਤੇਜ ਪਾਨ ਦੇ ਘਰ ਅੰਮ੍ਰਿਤਸਰ ਦੇ ਲਾਗੇ ਇੱਕ ਪਿੰਡ ਬਾਸਰਕੇ ਉਸ ਨਗਰ ਵਿੱਚ ਹੋਇਆ। ਇਹ ਖਾਨਦਾਨੀ ਅਧਿਆਤਮਿਕ ਲੋਕ ਸਨ। ਮੈਂ ਪੰਡਿਤ ਜਵਾਹਰ ਲਾਲ ਨਹਿਰੂ ਦੀ ਅੰਗਰੇਜ਼ੀ ਦੀ ਪੁਸਤਕ ਪੜ੍ਹੀ ਸੀ, ਲਾਸਟ will and testament. ਉਹਦੇ ਚੋਂ ਪੰਡਿਤ ਜੀ ਨੇ ਲਿਖਿਆ ਸੀ ਕਿ ਮਨੁੱਖ ਨੂੰ ਮਨੁੱਖ ਦਾ ਵਾਤਾਵਰਨ ਪ੍ਰਭਾਵਿਤ ਕਰਦਾ ਹੈ। ਜੇ ਚੰਗਾ ਵਾਤਾਵਰਨ ਹੋਵੇਗਾ ਤੇ ਚੰਗੇ ਬਣ ਜਾਂਗੇ, ਮਾੜਾ ਹੋਵੇਗਾ ਤੇ ਮਾੜੇ ਹੋ ਜਾਂਗੇ। ਉਸ ਅਧਿਆਤਮਿਕ ਵਾਤਾਵਰਨ ਤੇ ਸੰਸਕਾਰਾਂ ਦੇ ਮੁਤਾਬਕ ਆਪਣੇ ਪਿਤਾ ਦੇ ਸੱਚਖੰਡ ਪਿਆਨੇ ਕਰਨ ਤੋਂ ਬਾਅਦ ਇਹ ਗੰਗਾ ਤੇ ਜਾਣ ਲੱਗ ਪਏ। ਇਹ ਗੁਰੂ ਨਾਨਕ ਦਾ ਘਰ ਕਿੱਡਾ ਵੱਡਾ ਹੈ, ਜਨ ਕੇ ਚਰਨ ਤੀਰਥ ਕੋਟ ਗੰਗਾ। ਗੁਰਮਤ ਕਹਿੰਦੇ ਪਰਮੇਸ਼ਰ ਦੇ ਪਿਆਰਿਆਂ ਦੀ ਚਰਨਾਂ ਦਾ ਪਾਣੀ ਧੋ ਕੇ ਪੀ ਲੈ ਨਾ, ਧੋ ਕੇ ਪੀ ਲੈ, ਇਹ ਕਰੋੜਾਂ ਗੰਗਾ ਦੇ ਇਸ਼ਨਾਨ ਕਰਨ ਦੇ ਬਰਾਬਰ ਹੀ। ਜਨ ਕੇ ਚਰਨ ਤੀਰਥ ਕੋਟ ਗੰਗਾ। ਭਾਵ ਗੁਰਮਤ ਇੰਨੀ ਮਹਾਨ ਹੈ, ਇੰਨੀ ਵੱਡੀ ਹੈ। ਇਹ ਗੰਗਾ ਜਾਂਦੇ ਇੱਕ ਵੇਰਾ ਨਹੀਂ, ਦੋ ਵੇਰਾ ਨਹੀਂ, ਇਤਿਹਾਸ ਕਹਿੰਦਾ ਕਿ ਇਹ 20 ਵੇਰ ਗੰਗਾ ਤੇ ਗਏ ਨੇ, 20 ਵੇਰ ਹਰਿਦੁਆਰ ਇਹ ਜਾ ਰਹੇ ਨੇ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇੱਕ ਅਸਲੀ ਬ੍ਰਾਹਮਣ ਸੀ, ਮਾਫੀ ਦੇਣੀ ਮੈਂ ਲਫ਼ਜ਼ ਕਿਹਾ ਅਸਲੀ ਬ੍ਰਾਹਮਣ ਦੀ ਵਿਆਖਿਆ ਮੈਂ ਵੇਦਾਂਤ ਪੜ੍ਹੀ ਹੈ, ਬ੍ਰਹਮ ਜਨੰਤੀ ਤੀ ਬ੍ਰਾਹਮਣਾ। ਕਿਸੇ ਦੇ ਘਰ ਜਨਮ ਲੈਣ ਕਰਕੇ ਬ੍ਰਾਹਮਣ ਨਹੀਂ, ਜਿਹੜਾ ਬ੍ਰਹਮ ਨੂੰ ਜਾਣਦਾ ਉਹ ਬ੍ਰਾਹਮਣ ਹੈ। ਬ੍ਰਹਮ ਨਾਮ ਹੈ ਪ੍ਰਮਾਤਮਾ ਦਾ। ਬ੍ਰਹਮਾ ਤੇ ਬ੍ਰਹਮ ਦਾ ਫਰਕ ਹੈ। ਬ੍ਰਹਮਾ ਇੱਕ ਦੇਵਤਾ ਹੈ ਤੇ ਬ੍ਰਹਮ ਕਹਿੰਦੇ ਨੇ ਪ੍ਰਮਾਤਮਾ ਨੂੰ। ਬ੍ਰਹਮ ਦਾ ਅਰਥ ਹੈ ਆਦ ਸੱਚ, ਜੁਗਾਦ ਸੱਚ, ਹੈ ਪੀ ਸੱਚ, ਨਾਨਕ ਹੋਸੀ ਪੀ ਸੱਚ, ਜਿਹਨੂੰ ਕਹਿੰਦੇ ਤ੍ਰੈ ਕਾਲ ਅਬਾਧ ਰੂਪ।
ਉੱਥੇ ਇੱਕ ਨੇਕ ਬ੍ਰਾਹਮਣ ਰਹਿੰਦਾ ਹੈ, ਹੈ ਤਾਂ ਮਾਤੜ ਗਰੀਬ, ਪਰ ਸੋਚ ਭਲੀ ਹੈ। ਉਹ ਨਗਰ ਦੇ ਵਿੱਚੋਂ ਜਿਵੇਂ ਆਪਾਂ ਕਹਿੰਦੇ ਨਾ ਮੈਂ ਗਜਾ ਕਰਕੇ ਆਇਆ, ਤੇ ਸਾਡੇ ਹਿੰਦੂ ਭਰਾ ਕਹਿੰਦੇ ਮੈਂ ਹੰਦਾ ਲੈ ਕੇ ਆਇਆ। ਲਫ਼ਜ਼ ਹੰਦਾ, ਉਹ ਹੰਦਾ ਬੋਲਦੇ ਤੇ ਆਪਾਂ ਗਜਾ ਕਹਿ ਦਿੰਦੇ ਆ। ਉਹ ਹੰਦਾ ਲਿਆ ਕੇ ਉੱਥੇ ਰੱਖ ਦਿੰਦਾ ਪ੍ਰਸ਼ਾਦੇ, ਪਾਣੀ ਦੇ ਘੜੇ ਭਰ ਕੇ ਰੱਖ ਦਿੰਦਾ। ਜਿਹੜਾ ਕੋਈ ਲੋੜਵੰਦ ਆਉਂਦਾ ਉਹ ਪਾਣੀ ਪੀ ਕੇ ਪ੍ਰਸ਼ਾਦਾ ਛਕ ਕੇ ਅੱਗੇ ਚਲੇ ਜਾਂਦਾ। ਆਪਾਂ ਕਿਤੇ ਵੀ ਜਾਈਏ ਦੂਰ ਤੇ ਆਪਾਂ ਨੂੰ ਕਿਤੇ ਨਾ ਕਿਤੇ ਪੜਾਅ ਕਰਨਾ ਪੈਂਦਾ, ਜਿਹਨੂੰ ਅੱਜ ਕੱਲ੍ਹ ਆਪਾਂ ਪੜ੍ਹ ਲਿਖ ਕੇ ਸਟੇ ਕਰਨਾ ਪੈਂਦਾ। ਬਾਬਾ ਅਮਰਦਾਸ ਜੀ, ਮੈਂ ਬਾਬਾ ਤਾਂ ਕਿਹਾ ਜੇ ਗੁਰੂ ਨਹੀਂ ਬਣੇ, ਕਿਉਂਕਿ ਘੁੰਡੀਆਂ ਫੜਨ ਵਾਲੇ ਬੜੇ ਹੁੰਦੇ ਨੇ ਨਾ, ਉਹਨਾਂ ਕਹਿਣਾ ਵੀ ਗੁਰੂ ਕਿਉਂ ਨਹੀਂ ਕਿਹਾ ਤੂੰ ਅਜੇ? ਅਜੇ ਬਾਬੇ ਨੇ ਗੁਰੂ ਨਹੀਂ ਬਣੇ। ਇਹ ਉੱਥੇ ਟਿਕਦੇ ਨੇ, ਆਪਣੇ ਗੋਡੇ ਤੇ ਆਪਣੀ ਇੱਕ ਲੱਤ ਰੱਖ ਕੇ ਤੇ ਲੰਮੇ ਪਏ ਨੇ। ਦੁਰਗਾ ਬ੍ਰਾਹਮਣ ਆਇਆ, ਉਹਨੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨ ਚੁੰਮ ਲਏ। ਆਪਾਂ ਗੁਰਦੁਆਰੇ ਆਉਣੇ ਆ, ਧਿਆਨ ਦਿਆ ਜੇ, ਬੰਚ ਡਾਹ ਡਾਹ ਕੇ ਉੱਚੇ ਹੋ ਕੇ ਬੈਠੇ, ਉੱਚੇ ਹੋ ਕੇ। ਆਮ ਕਹਿੰਦੇ ਨੇ ਗਿਆਨੀ ਜੀ ਗੋਡੇ ਨਹੀਂ ਮੁੜਦੇ। ਮੈਂ ਦੇਸੀ ਬੰਦਾ, ਪਿੰਡ ਦਾ ਰਹਿਣ ਵਾਲਾ, ਮੇਰੇ ਭੈਣੋ ਤੇ ਭਰਾਓ, ਜਿੱਦਣ ਫੱਟੇ ਤੇ ਪਵਾਂਗੇ ਉਸ ਦਿਨ ਸਿੱਧੇ ਹੋਣਗੇ। ਇਹ ਸਾਡਾ ਬਹਾਨਾ ਹੈ। ਗੁਰੂ ਘਰ ਵਿੱਚ ਨੀਵੇਂ ਬਣ ਕੇ ਆਓਗੇ ਤੇ ਝੋਲੀਆਂ ਭਰ ਕੇ ਜਾਓਗੇ, ਵੱਡੇ ਬਣ ਕੇ ਆਓਗੇ ਤੇ ਖਾਲੀ ਜਾਓਗੇ, ਉਲਟਾ ਰਾੜੇ ਜਾਓਗੇ। ਨਿਮਾਣੇ ਹੋ ਕੇ ਆਓ। ਮੈਂ ਇਹਦੇ ਚੋਂ ਗੱਲ ਕਰਕੇ ਥੋੜ੍ਹੀ ਜਿਹੀ ਲਿਆਵਾਂ। ਗੁਰੂ ਅਰਜਨ ਦੇਵ ਤੋਂ ਵੱਡੀ ਕੋਈ ਹਸਤੀ ਨਹੀਂ। ਮੈਂ ਮੰਜੀ ਸਾਹਿਬ ਕਥਾ ਕਰਦਾ, ਮੈਨੂੰ 40-42 ਸਾਲ ਹੋ ਗਏ ਨੇ। ਮੈਂ ਦਰਬਾਰ ਸਾਹਿਬ ਦਾ ਗ੍ਰੰਥੀ ਵੀ ਰਿਹਾ ਹਾਂ। ਦਰਬਾਰ ਸਾਹਿਬ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਕੀਤਾ ਹੈ। ਬਾਬਾ ਬੁੱਢਾ ਤੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਉੱਚੀ ਥਾਂ ਤੇ ਬੈਠੇ ਨੇ ਤੇ ਗੁਰੂ ਅਰਜਨ ਦੇਵ ਨੀਵੀਂ ਥਾਂ ਤੇ, ਲਿਖਿਆ ਜੇ ਗੁਰੂ ਪ੍ਰਤਾਪ ਗ੍ਰੰਥ ਵਿੱਚ। ਸਿੱਖਾਂ ਨੇ ਆਖਿਆ, ਪਾਤਸ਼ਾਹ ਤੁਸੀਂ ਗੁਰਤਾ ਗੱਦੀ ਦੇ ਮਾਲਕ ਹੋ, ਉੱਚੇ ਹੋ ਕੇ ਬਹੋ। ਤੇ ਉਹਨਾਂ ਪਤਾ ਕੀ ਆਖਿਆ ਸੀ? ਕਹਿੰਦੇ ਮੋਰੇ ਸਰੂਪ ਤੇ ਜਾਂ ਤੇ ਹੈ ਦੀਰਘ ਗੁਰੂ ਪ੍ਰਤਾਪ ਗ੍ਰੰਥ ਪੜ੍ਹਨਾ। ਜਿਹੜਾ ਕੈਂਥਲ ਦਾ ਰਾਜਾ ਉਦੇ ਸਿੰਘ ਹੋਇਆ ਨਾ, ਉਹਨੇ ਗਿਆਨੀ ਸੰਤੋਖ ਸਿੰਘ ਨੂੰ ਆਪਣੇ ਕੋਲ ਰੱਖਿਆ ਸਤਿਕਾਰ ਕਰਕੇ, ਤੇ ਇੱਥੇ ਇਹ ਗ੍ਰੰਥ ਲਿਖਿਆ ਜਿਹੜੇ ਗੁਰਦੁਆਰਿਆਂ ਦੇ ਅਸੀਂ ਹਰ ਰੋਜ਼ ਕਥਾ ਕਰਦੇ ਹਾਂ ਦਰਬਾਰਾਂ ਵਿੱਚ। ਪੰਜਵੇਂ ਪਾਤਸ਼ਾਹ ਨੀਵੀਂ ਥਾਂ ਤੇ ਬੈਠੇ ਨੇ ਤੇ ਸਿੱਖਾਂ ਨੇ ਬੇਨਤੀ ਕੀਤੀ, ਪਾਤਸ਼ਾਹ ਉੱਚੇ ਬਹੋ। ਤੇ ਜਿਹੜਾ ਜਵਾਬ ਦਿੱਤਾ ਉਹ ਲਿਖਿਆ ਜੇ, ਕਹਿੰਦੇ ਮੋਰੇ ਸਰੂਪ ਤੇ ਜਾਂ ਤੇ ਹੈ ਦੀਰਘ ਸਾਹਿਬ ਜਾਨ ਅਦਾਇਬ ਕਰੇ ਹੈ, ਗ੍ਰੰਥ ਹਿਰਦਾ ਗੁਰ ਕਾ ਇਹ ਜਾਨੋ ਪੂਰਨ ਹੈ ਸਭ ਕਾਲ ਰਹੇ ਹੈ। ਇਹ ਮੇਰੇ ਨਾਲੋਂ ਵੱਡਾ ਹੈ, ਇਹ ਮੇਰਾ ਹਿਰਦਾ ਹੈ, ਇੱਥੇ ਬਸ ਨਹੀਂ। ਅੱਗੇ ਆਪਾਂ ਕਹਿੰਦੇ example is better than precept, example is better than precept. ਆਮ ਸਾਡੀ ਹਾਲਤ ਹੈ ਅਵਰ ਉਪਦੇਸੇ ਆਪ ਨਾ ਕਰੇ, ਲੇਕਿਨ ਗੁਰਮਤਿ ਕਹਿੰਦੀ ਪਹਿਲਾਂ ਮਨ ਪ੍ਰਬੋਧੇ ਆਪਣਾ ਪਾਛੇ ਵਰ ਜਾਵੇ। ਦੂਜਿਆਂ ਨੂੰ ਬਾਅਦ ਪਹਿਲਾਂ ਕਹੇ, ਮੁੜ ਕੇ ਆਪ ਪਹਿਲਾਂ ਬਣ।
1604 ਵਿੱਚ ਪ੍ਰਕਾਸ਼ ਕੀਤਾ ਹੈ। 1606 ਵਿੱਚ ਗੁਰੂ ਪੰਚਮ ਪਾਤਸ਼ਾਹ ਮਹਾਰਾਜ ਸ਼ਹੀਦ ਹੋਏ ਨੇ। 2 ਸਾਲ ਪਣਗੇ ਤੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਸਵਾਰਾ ਤੇ ਪੰਜਵੇਂ ਪਾਤਸ਼ਾਹ ਥੱਲੇ ਚਾਦਰ ਵਿਛਾ ਕੇ ਲੰਮੇ ਪੈਂਦੇ ਰਹੇ ਨੇ। ਜੇ ਕਿਸੇ ਨੂੰ ਨਹੀਂ ਯਕੀਨ, ਜਾ ਕੇ ਅਕਾਲ ਤਖਤ ਤੋਂ ਚਾਦਰ ਅੱਜ ਹੀ ਵੇਖ ਲਓ। ਕੀ ਅਸੀਂ ਉਦੋਂ ਕੋਈ ਏਸੀ ਹੁੰਦਾ ਸੀ? ਉਦੋਂ ਕੋਈ ਪੱਖਾ ਹੁੰਦਾ ਸੀ? ਤੇ ਜੇ ਗੁਰੂ ਅਰਜਨ ਦੇਵ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਤੋਂ ਨੀਵੇਂ ਹੋ ਕੇ ਬਹਿੰਦੇ ਤੇ ਆਪਾਂ ਉੱਚੇ ਹੋ ਕੇ ਫੰਨੇ ਖਣਕ ਨਾ ਬਈਏ, ਭੈ ਰੱਖੀਏ। ਇੱਥੇ ਬਾਣੀ ਦੀ ਪੰਕਤੀ ਬੋਲਾਂ, ਜਿੰਨਾ ਭਉ ਤੇ ਨਾ ਭਉ, ਜਿਨ੍ਹਾਂ ਨੂੰ ਇਹਦਾ ਭੈ ਉਹਨਾਂ ਨੂੰ ਜਮਾਂ ਦਾ ਭੈ ਨਹੀਂ। ਬਾਣੀ ਦੀ ਪੰਕਤੀ, ਜਿੰਨਾ ਭਉ ਤੇ ਨਾ ਭਉ ਮੁੱਚ ਭਉ ਨ ਭਵਿਆਂ, ਜਿਨ੍ਹਾਂ ਨੂੰ ਇਹਦਾ ਭੈ ਨਹੀਂ ਉਹਨਾਂ ਨੂੰ ਭੈ ਬਣਿਆ ਹੀ ਰਹੇਗਾ। ਇਹਦੇ ਤੋਂ ਵੱਧ ਮੈਂ ਕੀ ਕਵਾਂ? ਨਹੀਂ ਗੋਡੇ ਮੰਦੇ ਤੇ ਬਾਹਰ ਬਹਿ ਜਾਓ, ਬਾਹਰ ਬੰਚ ਲਾ ਲਓ, ਲੇਕਿਨ ਗੁਰੂ ਦੀ ਹਜ਼ੂਰੀ ਵਿੱਚ ਗੁਰੂ ਦੇ ਬਰਾਬਰ ਉੱਚੇ ਹੋ ਕੇ ਬਹਿਣਾ ਗੁਰਮਤ ਨਹੀਂ। ਗੁਰੂ ਸਾਨੂੰ ਸਮੱਤ ਦੇਵੇ। ਮੈਂ ਬਹੁਤਾ ਪਾਸੇ ਨਾ ਜਾਵਾਂ। ਉਹ ਦੁਰਗੇ ਪੰਡਤ ਨੇ, ਬ੍ਰਾਹਮਣ ਨੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨ ਚੁੰਮ ਲਏ। ਇੱਕਦਮ ਗੁਰੂ ਅਮਰਦਾਸ ਪਾਤਸ਼ਾਹ ਉੱਠੇ ਤੇ ਕਹਿਣ ਲੱਗੇ, ਦੁਰਗਿਆ ਆ ਨਵੀਂ ਭਾਜੀ ਚਾੜ੍ਹਨ ਲੱਗਾ, ਉਹ ਭਲਿਆ ਸੀ ਕਸ਼ਤਰੀ ਤੇ ਤੂੰ ਬ੍ਰਾਹਮਣ, ਅਸੀਂ ਖੱਤਰੀਆਂ ਦਾ ਸਤਿਕਾਰ ਕਰਦੇ ਤੇ ਉਲਟੀ ਬ੍ਰਾਹਮਣਾਂ ਦਾ ਸਤਿਕਾਰ ਕਰਦੇ ਤੇ ਉਲਟੀ ਭਾਜੀ ਚਾੜ੍ਹ ਦਿੱਤੀ ਹੈ। ਮੈਂ ਗੁਰੂ ਅਮਰਦਾਸ ਪਾਤਸ਼ਾਹ ਨੂੰ ਮੱਥਾ ਟੇਕਦਾ, ਨਾਲ ਦੁਰਗੇ ਦੇ ਅੱਗੇ ਵੀ ਸਿਰ ਝੁਕਾਉਣਾ, ਦੁਰਗਿਆ ਤੂੰ ਗੁਰਮਤਿ ਤੂੰ ਪਛਾਣਿਆ। ਕਹਿਣ ਲੱਗਾ, ਮਹਾਰਾਜ ਤੁਹਾਡੇ ਚਰਨਾਂ ਵਿੱਚ ਪਦਮ ਹੈ ਤੇ ਮੈਂ ਇੱਕ ਵਿਦਿਆ ਪੜ੍ਹੀ ਹੈ, ਜਿਵੇਂ ਕਿਸੇ ਨੂੰ ਆਉਣ ਵਾਲੇ ਸਮੇਂ ਬਾਰੇ ਦੱਸਣਾ, ਉਸ ਗ੍ਰੰਥ ਦਾ ਨਾਮ ਹੈ ਸਮੁੰਦਰੀ ਸ਼ਾਸਤਰ। ਹਿੰਦੂ ਧਰਮ ਦੇ ਕੋਈ ਸ਼ਾਸਤਰ ਨੇ, ਇੱਕ ਵਿਪਾਕ ਸ਼ਾਸਤਰ ਹੈ ਜਿਹਦੇ ਨਾਲ ਅਸੀਂ ਦੱਸ ਸਕਦੇ ਹਾਂ ਤੂੰ ਪਿੱਛੇ ਕਿਹੜਾ ਕਿਹੜਾ ਕਰਮ ਕੀਤਾ ਤੇ ਹੁਣ ਤੂੰ ਐਸ ਕਰਮ ਚ ਆਇਆ। ਉਹ ਗ੍ਰੰਥ ਦਾ ਨਾਮ ਹੈ ਵਿਪਾਕ ਸ਼ਾਸਤਰ। ਲੇਕਿਨ ਆਉਣ ਵਾਲੇ ਸਮੇਂ ਦੇ ਬਾਰੇ ਕਿਸੇ ਨੂੰ ਜਾਣਕਾਰੀ ਦੇਣੀ, ਉਸ ਗ੍ਰੰਥ ਦਾ ਨਾਮ ਹੈ ਸਮੁੰਦਰੀਕ ਸ਼ਾਸਤਰ। ਉਹਦਾ ਗਿਆਤਾ ਸੀ, ਉਹਨੇ ਆਖਿਆ ਜੀ ਮੈਂ ਇਹ ਸ਼ਾਸਤਰ ਪੜ੍ਹਿਆ, ਉਸ ਸ਼ਾਸਤਰ ਦੇ ਮੁਤਾਬਕ ਮੈਨੂੰ ਪ੍ਰਤੀਤ ਹੁੰਦਾ ਵੀ ਕਦੇ ਤੁਹਾਡੇ ਸਿਰ ਤੇ ਚੌਰ ਝੁੱਲੇਗਾ, ਤੁਹਾਨੂੰ ਸੰਸਾਰ ਝੁਕੇਗਾ। ਤੇ ਜਦੋਂ ਕਿਸੇ ਨੂੰ ਆਪਾਂ ਚੰਗੀ ਖਬਰ ਦੇਣੀ, ਉਹ ਕਹਿੰਦਾ ਵੀ ਤੇਰਾ ਮੂੰਹ ਮਿੱਠਾ ਕਰਾਈਏ, ਆਹ ਲੈ ਕੋਈ ਦਈਏ ਤੈਨੂੰ। ਗੁਰੂ ਅਮਰਦਾਸ ਪਾਤਸ਼ਾਹ ਨੇ ਆਪਣੀ ਜੇਬ ਵਿੱਚ ਹੱਥ ਪਾਇਆ, ਦੁਰਗੇ ਨੂੰ ਘੁੱਟ ਕੇ ਜੱਫੀ ਪਾਈ ਤੇ ਕਹਿਣ ਲੱਗੇ, ਦੁਰਗਿਆ ਜੋ ਮੰਗਣਾ ਹੀ ਮੰਗ। ਪਰ ਦੁਰਗਾ ਸਾਡੇ ਵਰਗਾ ਨਹੀਂ ਸੀ। ਇੱਥੇ ਮੈਂ ਫਿਰ ਗੁਰਮਤਿ ਦੀ ਗੱਲ ਕਰਾਂ, ਅੰਦਰ ਝਾਤੀ ਮਾਰਿਆ ਜੇ। ਆਪਾਂ ਗੁਰਦੁਆਰੇ ਆ ਕੇ ਕੀ ਮੰਗਦੇ ਆਂ? ਮਾਣ ਮੰਗੋ, ਤਾਣ ਮੰਗੋ, ਧਨ ਲਖਮੀ ਸੁੱਤ ਦੇ ਤੇ ਅੱਗੇ ਫੁੱਲ ਸਟਾਪ। ਜਦੋਂ ਮੈਂ ਜਾਵਾਂ ਨਾ ਦਰਬਾਰ 'ਚ, ਲੋਕੀ ਜੈ ਜੈਕਾਰ ਕਰਨ। ਹੁਣ ਸਾਡੇ 'ਚ ਇੱਕ ਨਵਾਂ ਰਿਵਾਜ ਚੱਲਿਆ ਹੈ, ਜਦੋਂ ਕੋਈ ਮਾੜਾ ਮੋਟਾ ਲੀਡਰ ਆਉਂਦਾ ਜੈਕਾਰੇ ਛੱਡਣਗੇ। ਮੈਂ ਕਿਹਾ ਵੀ ਚਮਕੌਰ ਦਾ ਕਿਲ੍ਹਾ ਜਿੱਤ ਕੇ ਆਇਆ, ਜੈਕਾਰਾ ਛੱਡੋ ਤੇ ਗੁਰੂ ਦਾ ਛੱਡੋ। ਜੈਕਾਰ ਕੀਓ ਧਰਮੀਆਂ ਕਾ, ਪਾਪੀ ਕੋ ਡੰਡ ਦਿਓ। ਦੁਨੀਆ ਨਾ ਸਲਾਹੇ ਜੋ ਮਰ ਵੰਜਸੀ, ਲੋਕਾਂ ਨਾ ਸਲਾਹੇ ਜੋ ਮਰ ਖਾਕਤੀ। ਗੁਰਮੁਖੋ, ਦੁਰਗਾ ਕਹਿਣ ਲੱਗਾ, ਮਹਾਰਾਜ ਮੈਂ ਕਾਹਲਾ ਨਹੀਂ ਪੈਂਦਾ, ਮੌਕਾ ਆਵੇਗਾ ਤੇ ਲਾਜ਼ਮੀ ਮੰਗਾਂਗਾ, ਪਰ ਚੇਤੇ ਰੱਖਿਆ ਜੇ ਚੇਤੇ।
ਗੁਰੂ ਅਮਰਦਾਸ ਪਾਤਸ਼ਾਹ ਹੱਸ ਕੇ ਖਿੜਖੜਾ ਕੇ ਕਹਿਣ ਲੱਗੇ, ਭਲਾ ਦੁਰਗਿਆ, ਤੈਨੂੰ ਭੁੱਲ ਸਕਦੇ ਆ? ਗੁਰਮੁਖੋ, ਸਮਾਂ ਆਪਣੀ ਚਾਲ ਚੱਲਿਆ। ਇਹ ਗੰਗਾ ਜਾਂਦੇ ਨੇ, ਮੈਂ ਬੇਨਤੀ ਹੁਣੇ ਕੀਤੀ ਹੈ। ਸੁਭਾਅ ਦਿਆਲੂ ਕਿਰਪਾਲੂ ਸੀ। ਇੱਕ ਬ੍ਰਹਮਚਾਰੀ ਨਾਲ ਪਿਆਰ ਪੈ ਗਿਆ ਤੇ ਉਹਨੂੰ ਕਹਿਣ ਲੱਗੇ, ਮਹਾਰਾਜ ਮਹਾਂਪੁਰਸ਼ੋ, ਕਿਤੇ ਸਾਨੂੰ ਸੇਵਾ ਦਾ ਮੌਕਾ ਬਖਸ਼ੋ, ਅਸੀਂ ਤੁਹਾਡੀ ਸੇਵਾ ਕਰਕੇ ਆਪਣੇ ਪਰਿਵਾਰ ਨੂੰ ਸਫਲਾ ਕਰ ਲਈਏ। ਜਿਹੜਾ ਬ੍ਰਹਮਚਾਰੀ ਲਫ਼ਜ਼ ਹੈ ਨਾ, ਇਹ ਆਪਾਂ ਕਹੀ ਤਾਂ ਜਾਣੇ, ਪਰ ਬ੍ਰਹਮਚਾਰੀ ਦੀ ਆਪਾਂ ਪੂਰਨ ਤੌਰ ਤੇ ਭਾਵ ਸਮਝਦੇ ਨਹੀਂ। ਆਮ ਕਰਕੇ ਲੋਕਾਂ ਦਾ ਖਿਆਲ ਹੈ ਵੀ ਜਿਹਨੇ ਵਿਆਹ ਨਹੀਂ ਨਾ ਕਰਾਇਆ, ਆਮ ਕਹਿਣਗੇ ਗਿਆਨੀ ਜੀ ਇਹ ਬਾਲ ਬ੍ਰਹਮਚਾਰੀ ਹੈ, ਆਖੇ ਇਹਨੇ ਵਿਆਹ ਨਹੀਂ ਕਰਾਇਆ ਤੇ ਇਹਦਾ ਪਾਪ ਗੁਰੂ ਸਾਹਿਬਾਂ ਨੇ ਵਿਆਹ ਕਰਾ ਤੇ ਪਾਪ ਕਰ ਲਿਆ। ਵਿਆਹ ਨਾ ਕਰਾਉਣ ਤੇ ਨਾ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ। ਬਾਣੀ ਕਹਿੰਦੀ ਬਿੰਦ ਰਾਖ ਜੋ ਤਰੀਏ ਭਾਈ, ਖੁਸਰੇ ਕਿਉ ਨਾ ਪਰਮਗਤ ਪਾਈ। ਬ੍ਰਹਮਚਾਰੀ ਦਾ ਅਸਲੀ ਅਰਥ ਮੈਂ ਆਪਣੇ ਚਾਚਾ ਜੀ ਦੇ ਕੋਲੋਂ ਪੜ੍ਹਿਆ ਹੈ। ਬ੍ਰਹਮ ਨਾਮ ਹੈ ਪ੍ਰਮਾਤਮਾ ਦਾ। ਜਿਹਦੀ ਸੁਰਤੀ ਅੱਠੇ ਪਹਿਰ ਪ੍ਰਮਾਤਮਾ ਵਿੱਚ ਵਿਚਰੇ, ਉਹਨੂੰ ਚੇਤੇ ਕਰੇ, ਉਹ ਬ੍ਰਹਮਚਾਰੀ ਹੈ। ਜਿਹੜਾ ਬ੍ਰਹਮ ਨਾਮ ਪ੍ਰਮਾਤਮਾ ਦਾ ਹੈ, ਜਿਹਦੀ ਸੋਚ ਅੱਠੇ ਪਹਿਰ ਪ੍ਰਮਾਤਮਾ ਵਾਲੇ ਪਾਸੇ ਰਵੇ, ਉਹਨੂੰ ਕਹਿੰਦੇ ਨੇ ਬ੍ਰਹਮਚਾਰੀ।